ਪੰਚਾਇਤ ਜਿਲ੍ਹਾ ਦੀ ਮੌਤ ਹੋ ਗਈ ਲੱਗਦੀ ਸੀ ਮੇਰੇ ਸਰਦਾਰ ਜੀ ਜਤਿੰਦਰ ਸਿੰਘ ਪਤੀ ਲੱਗਦੇ ਸੀ ਕਿੱਥੇ ਸੀ ਡਿਊਟੀ ਉਹਨਾਂ ਦੀ ਪੀਐਸ ਉਹਨਾਂ ਦੀ ਮਹਾਲੀ ਡਿਊਟੀ ਸੀ ਬੀਐਸਐਫ ਕੰਪਨੀ ਕੀ ਗੱਲ ਹੋਈ ਉਹਨਾਂ ਦੀ ਇਨਤਾਨ ਕੀ ਤਬੀਰ ਖਰਾਬ ਹੋਣਾ ਡੈਥ ਹੋ ਗਈ ਏ ਡਿਊਟੀ ਤੇਰਾ ਹਾਂਜੀ ਡਿਊਟੀ ਦੇ ਨਾਲ ਅਸੀਂ ਸਰਕਾਰ ਕੋ ਇਹੋ ਹੀ ਅਪੀਲ ਕਰਦੇ ਆ ਕਿ ਸਾਡੇ ਬੱਚੇ ਛੋਟੇ ਛੋਟੇ ਨੇ ਸਾਡੀ ਮਦਦ ਕੀਤੀ ਜਾਵੇ ਸਾਡਾ ਖਰਚਾ ਪਾਣੀ ਬਿਲਕੁਲ ਬੰਦ ਹੋ ਗਿਆ ਏ ਅਸੀਂ ਕੁਛ ਨਹੀਂ ਸਾਡੇ ਕੋਲ ਹੈਗਾ ਮੇਰੇ ਬੱਚੇ پڑھਦੇ ਨੇ ਮੈਂ ਖਰਚਾ ਨਹੀਂ ਕਰ ਸਕਦੀ ਵੀ ਮੇਰੇ ਸਰਦਾਰ ਜੀ ਕੋਲ ਕੁਛ ਪੈਸਾ ਨਹੀਂ ਸੀ ਸਾਰੇ ਪੈਸੇ ਖਰਚ ਕਰ ਚੁੱਕੇ ਮੈਨੂੰ ਕੋਈ ਪਤਾ ਨਹੀਂ ਹੈ ਬੱਚਿਆਂ ਦੀ ਪੜਾਈ ਦਾ ਬਹੁਤ ਹੀ ਕਰਦਾ ਗੁਜ਼ਾਰਾ ਔਖਾ ਹੋ ਗਿਆ ਏ ਮੈਂ ਇਹੋ ਹੀ ਅਪੀਲ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ ਮੇਰਾ ਬੇਟਾ ਇਹ ਸਭ ਤੋਂ ਮਹਾਲੀ ਡੋਲਟੀ ਕਰਦਾ ਸੀ ਉਦੋਂ ਬਿਮਾਰ ਹੋਣ ਕਰਕੇ ਉਹਦੀ ਮੌਤ ਹੋ ਗਈ ਆ ਤੇ ਛੋਟੇ ਛੋਟੇ ਬੱਚੇ ਰਹਿ ਗਏ ਹਨ ਤੇ ਔਰਤਾਂ ਉਹਦਾ ਕੋਈ ਨਸੀਲਾ ਹੋਰ ਨਹੀਂ ਹੈ ਮਿਹਰਬਾਨੀ ਕਰਕੇ ਸਰਕਾਰ ਨੂੰ ਜਾਂ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੋਈ ਨਾ ਪੁਸ਼ਤ ਜੁਰੂ ਮਤ ਕਰਨ ਜਾਂ ਕਾਜਗਜ਼ੇ ਰਾਸ ਸਕੀ ਬੀਐਸਐਫ ਜਵਾਨ ਦੇ ਰਹੇ ਆ ਵੀ ਮੌਤ ਇਹੀ ਲੱਗ ਰਿਹਾ ਮੇਰੇ ਬਰਾਦਰ ਸੇ ਛੋਟੇ ਉਹ ਆਪਣਾ ਬੀਐਸਐਫ ਕੈਂਪ ਮਹਾਲੀ ਵਿੱਚ ਡਿਊਟੀ ਸੀ ਉਹਨਾਂ ਦੀ ਤੇ ਉਹਨਾਂ ਦੀ ਡਿਊਟੀ ਦੌਰਾਨ ਥੋੜੀ ਤਬੀਅਤ ਖਰਾਬ ਹੋਈ ਹਸਪੀਟਲ ਖੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਪੰਜਾਬ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਆ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਦੋ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ ਕਿ ਹੁਣ ਪੈਨਸ਼ਨ ਨਾਲ ਕੋਈ ਗੁਜ਼ਾਰਾ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਜੋ ਵੀ ਬਣਦੀ ਰਾਸ਼ੀ ਆ ਉਹ ਦਿੱਤੀ ਜਾਵੇ